ਬਾਈ ਜੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕਫੋਟੀ 10 ਕਫੋਟ ਦੀ ਮਜਬੂਰਤ ਤੇ ਦੂਜਾ ਰਹਿ ਗਿਆ ਬੇਨਤੀ ਆ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਆ ਦੇਖੋ ਬਾਈ ਜੀ ਹੁਣ ਆ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜ਼ਿਆਦਾ ਖਤਰੇ ਦੀ ਮਜਬੂਰਤੇ ਕੰਮ ਚੱਲਦਾ ਪਿਆ ਜੀ ਆਗੇ ਦੇਖੋ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਗੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜੀ ਉੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪ੍ਰਸ਼ਾਸਨ ਨੂੰ ਜਿੰਨਾ ਵੀ ਆਪਣਾ ਜਿਹਨੇ ਵੀ ਸਾਰੇ ਅਫਸਰਾਂ ਸਾਹਿਬਾਨ ਅਸੀਂ ਅੱਜ ਤੱਕ ਕਿਸੇ ਨੂੰ ਮਾਰਿਆ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ ਸਾਡੇ ਜ਼ਮੀਨਾਂ ਦਾ ਸਾਨੂੰ ਕੋਈ ਦੁੱਖ ਨਹੀਂ ਚਲਗੀਆਂ ਚਲਗੀਆਂ ਓ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਜਾਣੀ ਹੈ ਨਾ ਸਾਡਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹੀ ਹਟ ਜੂ ਸਾਨੂੰ ਜਮੀਨਾਂ ਦਾ ਇੱਕ ਕੁੱਛ ਨਹੀਂ ਹੈ ਜਮੀਨ ਸਾਰਾ ਏਰੀਆ ਹੀ ਹਸਤਾਕਰਸ਼ਤ ਹੋਊਗਾ ਜੀ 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 ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕਫੂਟ 10 ਕਫੂਟ ਦੀ ਮਜਬੂਰੀ ਤੇ ਦੂਜਾ ਰਹਿ ਗਿਆ ਬੇਨਤੀ ਆ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਬਹੁਤ ਆ ਦੇਖੋ ਬਾਈ ਜੀ ਹੁਣ ਆਲੀ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜ਼ਿਆਦਾ ਖਤਰੇ ਦੀ ਮਿਆਦ ਤੇ ਕੰਮ ਚੱਲਦਾ ਪਿਆ ਜੀ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਗੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜੀ ਉੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪ੍ਰਵਾਸੀ ਨੂੰ ਜਿੰਨਾ ਵੀ ਆਪਣਾ ਜਿਹਨੇ ਵੀ ਸਾਰੇ ਅਫਸਰ ਸਾਹਿਬਾਨ ਅਸੀਂ ਅੱਜ ਤੱਕ ਕਿਸੇ ਨੂੰ ਮਾਰਿਆ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦੇ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਗਿਆ ਸਾਡੇ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ ਚਲ ਗਿਆ ਚਲ ਗਿਆ ਉਹ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਗਈ ਜੀ ਲੁਧਿਆਣਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹੀ ਹਟ ਜੂ ਸਾਨੂੰ ਜ਼ਮੀਨਾਂ ਦਾ ਇੱਕ ਕੁਛ ਨਹੀਂ ਇਹਦਾ ਜ਼ਮੀਨ ਸਾਰਾ ਏਰੀਆ ਹੀ ਹਾਸਤਾ ਗ੍ਰਸਤ ਹੋਊਗਾ ਜੀ ਜੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਿਰਫ 10 ਕਫੋਟੀ 10 ਕਫੋਟ ਦੀ ਮਿਆਦ ਤੇ ਦੂਜਾ ਰਹਿ ਗਿਆ ਬੇਨਤੀ ਹੈ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚਾ ਪਾਣੀ ਆ ਦੇਖੋ ਬਾਈ ਜੀ ਹੁਣ ਵਾਲੀ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜ਼ਿਆਦਾ ਖਤਰੇ ਦੀ ਮਿਆਦ ਤੇ ਕੰਮ ਚੱਲਦਾ ਪਿਆ ਜੀ ਆਗੇ ਦੇਖੋ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਗੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜਿੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪ੍ਰਵਾਸੀ ਨੂੰ ਜਿੰਨਾ ਵੀ ਆਪਣਾ ਜਿਹਨੇ ਵੀ ਸਾਰੇ ਅੰਸਰ ਸਾਹਿਬਾਨ ਅਸੀਂ ਅੱਜ ਤੱਕ ਕਿਸੇ ਨੂੰ ਮਾਰਿਆ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ ਸਾਡੇ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ ਚਲਗੀਆਂ ਚਲਗੀਆਂ ਓ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਾਰ ਗਈ ਨਾ ਸਾਡਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹਟ ਜੂ ਸਾਨੂੰ ਜਮੀਨਾਂ ਦਾ ਇੱਕ ਪੱਥ ਨਹੀਂ ਹੈ ਨਾ ਜਮੀਨ ਸਾਰਾ ਏਰੀਆ ਹੀ ਹਸਤਾ ਗ੍ਰਸਤ ਹੋਊਗਾ ਜੀ